ਇਹ ਬਹੁਤ ਸੋਹਣਾ ਵਾਇਰਲ ਜਿਹਾ ਡਿਜ਼ਾਈਨ, ਅੱਜ ਮੈਂ ਤੁਹਾਨੂੰ ਇਹ ਸਾਰਾ ਬਣਾਉਣਾ ਦੱਸੂੰਗੀ। ਇਹ ਬਹੁਤ ਸੋਹਣਾ ਲੱਗਦਾ, ਜਿਵੇਂ ਆਪਾਂ ਮੰਮੀ ਵਰਗਿਆਂ ਦੇ ਸੂਟਾਂ ਤੇ ਵੀ ਇਹਨੂੰ ਬਣਾ ਸਕਦੇ ਹਾਂ, ਆਪਣੇ ਖੁਦ ਦੇ ਵੀ ਬਣਾ ਸਕਦੇ ਹਾਂ। ਸਤਿ ਸ਼੍ਰੀ ਅਕਾਲ, ਮੈਂ Veerpal Kaur Sekhon Jaito. ਇੱਦਾਂ ਨਾ ਤੁਸੀਂ ਜਿਹੜਾ ਆਪਣਾ ਟਰੇਸ ਪੇਪਰ ਆ ਉਹ ਲੈਣਾ, ਇਹ ਤਾਂ ਮੇਰੇ ਕੋਲ ਬਣਿਆ ਹੋਇਆ ਸੀ, ਮੈਂ ਉਹਦੇ ਉੱਪਰ ਰੱਖ ਕੇ ਇੱਦਾਂ ਤੁਸੀਂ ਪੈਨਸਲ ਦੇ ਨਾਲ ਇਹਨੂੰ ਡਰਾਅ ਕਰ ਲੈਣਾ, ਨਹੀਂ ਤਾਂ ਤੁਸੀਂ ਇੱਦਾਂ ਇਹਨੂੰ ਸਕਰੀਨਸ਼ਾਟ ਲੈਣਾ ਫੋਨ ਦੇ ਵਿੱਚ, ਅਤੇ ਫੋਨ ਦੇ ਵਿੱਚ ਉੱਪਰ ਟਰੇਸ ਪੇਪਰ ਰੱਖ ਕੇ ਅਤੇ ਇਸ ਤਰ੍ਹਾਂ ਉੱਪਰ ਦੀ ਡਰਾਅ ਕਰ ਲੈਣਾ, ਟਰੇਸ ਕਰ ਲੈਣਾ ਹੈਗਾ, ਅਤੇ ਤੁਹਾਡਾ 1 ਮਿੰਟ ਦੇ ਵਿੱਚ ਆ ਜਿਹੜਾ ਇਹ ਡਿਜ਼ਾਈਨ ਆ ਇਹ ਟਰੇਸ ਹੋ ਜਾਊਗਾ। ਕਈ ਭੈਣਾਂ ਦੀ ਇਹ ਪ੍ਰੋਬਲਮ ਹੁੰਦੀ ਹੈ ਵੀ ਸਾਨੂੰ ਤਾਂ ਜੀ ਟਰੇਸ ਨਹੀਂ ਬਣਾਉਣਾ ਆਉਂਦਾ, ਅਸੀਂ ਕਿਵੇਂ ਹੈਂਡ ਵਰਕ ਕਰੀਏ, ਆਰੀ ਚਲਾਉਣੀ ਅਸੀਂ ਸਿੱਖ ਲਈ ਆ ਜਾਂ ਅਸੀਂ ਸੂਈ ਨਾਲ ਲਾ ਲੈਂਦੇ ਹਾਂ ਮੋਤੀ, ਹੈ ਨਾ, ਤਾਂ ਪਰ ਟਰੇਸ ਨਹੀਂ ਬਣਾਉਣਾ ਹੁੰਦਾ। ਅਤੇ ਦੇਖੋ ਕਿੰਨੇ ਸੌਖੇ ਤਰੀਕੇ ਨਾਲ ਇਹ ਟਰੇਸ ਆ ਜਿਹੜਾ ਆਪਣਾ ਬਣ ਗਿਆ। ਹੁਣ ਇਹਦੇ ਵਿੱਚ ਤੁਸੀਂ ਪਿੰਨਿੰਗ ਕਰਕੇ ਉਹ ਵਾਲਾ ਕੰਮ ਵੀ ਕਰ ਸਕਦੇ ਆ। ਜੇਕਰ ਤੁਸੀਂ ਕਹਿੰਦੇ ਆ ਵੀ ਮੈਂ ਪਿੰਨਿੰਗ ਵੀ ਨਹੀਂ ਕਰਨੀ ਅਤੇ ਮੈਂ ਲਾਜਵਰ ਨਾਲ ਵੀ ਨਹੀਂ ਡਰਾਅ ਕਰਨਾ, ਤਾਂ ਤੁਸੀਂ ਇਹਨੂੰ ਇੱਦਾਂ ਪਹਿਲਾਂ ਸਹੀ ਜੇ ਕਰ ਲਓ, ਜੇ ਤੁਹਾਨੂੰ ਲੱਗੇ ਵੀ ਥੋੜ੍ਹੀ ਜਿਹੀ ਉਹ ਹੈਗੀ ਆ। ਵੈਸੇ ਤਾਂ ਇਹ ਆਪਾਂ ਪੈਨ ਨਾਲ ਵੀ ਐਂ ਬਣਾ ਸਕਦੇ ਹਾਂ ਕਿਉਂਕਿ ਇਹ ਸੌਖਾ ਹੁੰਦਾ ਹੈ ਨਾ, ਪਰ ਇਹਦੇ ਵਿੱਚ ਨਾ ਕਈ ਵਾਰੀ ਸਾਈਜ਼ ਦੀ ਪ੍ਰੋਬਲਮ ਆ ਜਾਂਦੀ ਹੈ, ਜਿਵੇਂ ਸਾਈਜ਼ ਵੱਡਾ ਛੋਟਾ ਹੋ ਜਾਂਦਾ, ਤਾਂ ਇਸ ਲਈ ਮੈਂ ਵੀ ਡਰਾਅ ਕਰਕੇ ਬਣਾਉਣੀ ਹੁੰਦੀ ਹਾਂ ਵੀ ਸਾਰੇ ਫਲਾਵਰ ਦਾ ਸਾਈਜ਼ ਆ ਜਿਹੜਾ ਉਹ ਸੇਮ ਰਵੇ, ਵੀ ਕੋਈ ਵੀ ਪੱਤੀ ਇੱਧਰ ਵੱਡੀ ਛੋਟੀ ਹੈ ਜਿਹੜੀ ਨਾ ਬਣੇ। ਅਤੇ ਬਹੁਤ ਸੌਖਾ ਅਤੇ ਥੋੜ੍ਹਾ ਜਿਹਾ ਇਹਦੇ ਵਾਸਤੇ ਆਪਾਂ ਨੂੰ ਸਮਾਨ ਚਾਹੀਦਾ ਅਤੇ ਬਹੁਤ ਜਲਦੀ ਇੱਕ ਦਿਨ 'ਚ ਬਣ ਕੇ ਜਿਹੜਾ ਤੁਹਾਡਾ ਡਿਜ਼ਾਈਨ ਆ ਇਹ ਤਿਆਰ ਹੋ ਜਾਂਦਾ, ਮਤਲਬ ਕੋਈ ਦਿੱਕਤ ਨਹੀਂ ਇਹਦੇ ਵਿੱਚ ਆਉਂਦੀ। ਹੁਣ ਆਪਾਂ ਕੀ ਕਰਨਾ ਹੈਗਾ ਵੀ ਇੱਦਾਂ ਕਟਰ ਲੈਣਾ ਹੈਗਾ, ਕਟਰ ਦੇ ਨਾਲ ਇਹ ਡਿਜ਼ਾਈਨ ਜਿਵੇਂ ਵੀ ਬਣਿਆ ਹੋਇਆ ਹੈ ਨਾ, ਉਵੇਂ ਉਵੇਂ ਹਾਰਟ ਸ਼ੇਪ ਦੇ ਵਿੱਚ ਆ ਜਿਹੜਾ ਇਹਨੂੰ ਇਸ ਤਰ੍ਹਾਂ ਕਰਕੇ ਕੱਟ ਲੈਣਾ, ਬਿਲਕੁਲ ਇਹਨੂੰ ਅਲੱਗ ਕਰ ਲੈਣਾ ਹੈਗਾ ਪੇਪਰ ਤੋਂ। ਥੋੜ੍ਹਾ ਜਿਹਾ ਪੇਪਰ ਸਿਰਫ ਆਪਾਂ ਨੂੰ ਚਾਹੀਦਾ ਅਤੇ ਡਿਜ਼ਾਈਨ ਆ ਜਿਹੜਾ ਆਪਣਾ ਬਣ ਜਾਊਗਾ। ਅਤੇ ਸਾਰਾ ਡਿਜ਼ਾਈਨ ਆ ਜਿਹੜਾ ਉਹ ਮੈਂ ਤੁਹਾਨੂੰ ਬਣਾਉਣਾ ਵੀ ਦੱਸੂੰਗੀ ਵੀ ਇਹ ਕਿਵੇਂ ਬਣਾਉਣਾ ਹੈਗਾ, ਅਤੇ ਤੁਸੀਂ ਈਜ਼ਲੀ ਇਹਨੂੰ ਬਣਾ ਸਕਦੇ ਆ। ਬਹੁਤ ਸਾਰੀਆਂ ਭੈਣਾਂ ਨੇ ਆਪਣੇ ਚੈਨਲ ਤੋਂ ਆਰੀ ਸਿੱਖੀ ਆ, ਅਤੇ ਤੁਸੀਂ ਜਿਹੜੇ ਵੀ ਸੋਹਣੇ ਸੋਹਣੇ ਕਮੈਂਟ ਕਰਦੇ ਆ, ਹੈ ਨਾ, ਗੁੱਡ ਗੁੱਡ ਤੁਸੀਂ ਲਿਖਦੇ ਆ, ਅਤੇ ਉਹਨਾਂ ਸਾਰਿਆਂ ਦਾ ਵੀ ਬਹੁਤ ਬਹੁਤ thank you. ਅਤੇ ਜੇਕਰ ਤੁਸੀਂ ਸਾਡੇ ਪੇਜ ਨੂੰ ਹਜੇ ਤੱਕ ਫੋਲੋ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਸਬਸਕ੍ਰਾਈਬ ਆ ਜਿਹੜਾ ਕਰ ਲਿਓ। ਜੇ ਜੁੜੇ ਰਹੋਗੇ ਤਾਂ ਜ਼ਰੂਰ ਕੁਛ ਨਾ ਕੁਛ ਸਿੱਖ ਲਓਗੇ। ਬਹੁਤ ਸਾਰੀਆਂ ਭੈਣਾਂ ਜਿਨ੍ਹਾਂ ਨੇ ਸਿੱਖੀਆਂ ਉਹ ਕਮੈਂਟ ਕਰਕੇ ਦੱਸਿਆ ਜ਼ਰੂਰ ਕਰੋ ਆਪਦੇ ਸ਼ਹਿਰ ਅਤੇ ਪਿੰਡ ਦਾ ਨਾਮ ਵੀ ਕਿੱਥੋਂ ਕਿੱਥੋਂ ਤੁਸੀਂ ਸਾਡੇ ਚੈਨਲ ਨਾਲ ਜੁੜੇ ਸੀ ਅਤੇ ਕਿਹੜੀਆਂ ਕਿਹੜੀਆਂ ਭੈਣਾਂ ਨੇ ਆਰੀ ਚਲਾਉਣੀ ਸਿੱਖੀ ਹੈ। ਅਤੇ ਨਵੇਂ ਨਵੇਂ ਡਿਜ਼ਾਈਨ ਆ ਜਿਹੜੇ ਉਹ ਅਸੀਂ ਤੁਹਾਡੇ ਲਈ ਜਿਹੜੇ ਲੈ ਕੇ ਆਉਂਦੇ ਰਵਾਂਗੇ ਅਤੇ ਤੁਹਾਨੂੰ ਸਿਖਾਉਂਦੇ ਰਵਾਂਗੇ ਅੱਗੇ ਵੀ। ਜਿਵੇਂ ਲੇਟੈਸਟ ਵਾਇਰਲ ਡਿਜ਼ਾਈਨ ਹੁੰਦੇ ਆ ਨਾ, ਉਹ ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਤੁਹਾਨੂੰ ਮੈਂ ਸਿਖਾਵਾਂ ਅਤੇ ਤੁਹਾਨੂੰ ਬਣਾਉਣਾ ਆ ਜੇ। ਹੁਣ ਇਹ ਦੇਖੀ ਨੂੰ ਆਪਾਂ ਕਟਿੰਗ ਕਰਕੇ ਅਲੱਗ ਕਰ ਲਿਆ, ਹੁਣ ਇਹ 'ਚ ਸਾਈਜ਼ ਦਿੱਕਤ ਨਹੀਂ ਆਏਗੀ। ਹੁਣ ਇਹ ਆਪਾਂ ਇਹ ਦੇਖ ਲੈਣਾ ਵੀ ਕਿੰਨੇ ਪੈਂਦੇ, ਜਿਵੇਂ ਘੇਰੇ 'ਤੇ ਇਹ 5 ਬੰਨੇ ਆ, ਅਤੇ ਇਹ ਦੇਖ ਲੈਣਾ ਵੀ ਜਿਵੇਂ ਕਿੰਨੀ ਸਪੇਸ ਆਪਾਂ ਇੱਕ ਫਲਾਵਰ ਦੇ ਵਿੱਚ ਛੱਡੀ ਆ। ਜਿਵੇਂ ਇੱਥੇ ਮੈਂ 3 ਕੁ ਉਂਗਲਾਂ ਮਿਣ ਕੇ ਛੱਡਤੀ ਹੈ ਅਤੇ ਇੱਕ ਫਲਾਵਰ ਆ ਜਿਹੜਾ ਉਹ ਅੱਗੇ ਬਣ ਜਾਊਗਾ, ਜਿਵੇਂ ਘੇਰੇ 'ਤੇ ਇਹ 5 ਬਣਨਗੇ, ਠੀਕ ਹੈ। ਤੇ ਇੱਦਾਂ ਦੇਖੋ ਤੁਸੀਂ ਇਹਨੂੰ ਰੱਖ ਲੈਣਾ ਉਸੇ ਸ਼ੇਪ 'ਚ, ਠੀਕ ਹੈ। ਅਤੇ ਇਹ ਆਪਾਂ ਲਿਆ ਮੈਜਿਕ ਪੈਨ, ਇਹ ਮੈਜਿਕ ਪੈਨ ਹੈ ਜੀ, ਇਹਨਾਂ ਦਾ ਜਿਹੜਾ ਲਿੰਕ ਆ ਤੁਹਾਨੂੰ ਸਾਡੇ ਇੰਸਟਾਗ੍ਰਾਮ ਤੋਂ ਵੀ ਮਿਲ ਜਾਊਗਾ ਤੇ ਆਮ ਹੀ ਮਿਲ ਜਾਂਦੇ ਆਰਾਮ ਨਾਲ। ਤੇ ਪ੍ਰੈਸ ਨਾਲ ਬਾਅਦ ਚੋਂ ਜਿਹੜੀ ਸ਼ਾਹੀ ਆ ਉਹ ਇਹਨਾਂ ਦੀ ਆਪਣੇ ਆਪ ਆ ਜਿਹੜੀ ਉਹ ਹਟ ਜਾਂਦੀ ਆ। ਜਦੋਂ ਆਪਾਂ ਇਹਨੂੰ ਉਲੀਕਦੇ ਆ, ਜਿਵੇਂ ਲਾਜਵਰ ਵਗੈਰਾ ਜਿਹੜਾ ਟਰੇਸ ਉਹ ਲਾਹੁਣਾ ਔਖਾ ਹੁੰਦਾ ਹੈ ਨਾ, ਇਹ 1 ਮਿੰਟ 'ਚ ਹੀ ਜਿਵੇਂ ਇਹ ਲਹਿ ਜਾਂਦਾ। ਜਦੋਂ ਆਪਾਂ ਗਰਮ ਪ੍ਰੈਸ ਲਾਉਣੇ ਆ ਹੈ ਨਾ ਇਹਦੇ ਨਾਲ, ਤਾਂ ਇਹ ਮੈਜਿਕ ਪੈਨ ਦਾ ਜਿਹੜਾ ਵੀ ਜੋ ਵੀ ਤੁਸੀਂ ਉਲੀਕਿਆ ਹੁੰਦਾ ਇਹ ਆਪੇ ਮਿਟ ਜਾਂਦਾ ਹੈਗਾ। ਤੇ ਇਹਦੇ ਨਾਲ ਜਿਹੜਾ ਇਹਨੂੰ ਤੁਸੀਂ ਉਲੀਕ ਲੈਣਾ, ਇਹਦੇ ਨਾਲ ਸਾਈਜ਼ ਆ ਜਿਹੜਾ ਉਹ ਵੀ ਸੇਮ ਰਹੇਗਾ। ਆ ਦੇਖੋ, ਇਹ ਮੈਂ ਇਹਨੂੰ ਉਠਾ ਲਿਆ ਹੁਣ ਤੇ ਬਿਲਕੁਲ ਆਪਣਾ ਫਲਾਵਰ ਆ ਜਿਹੜਾ ਬਣ ਗਿਆ। ਤੇ ਹੁਣ ਇਹਨੂੰ ਆਪਾਂ ਇੱਥੇ ਸਰਕਲ ਲਗਾ ਕੇ, ਜਿਵੇਂ ਛੋਟਾ ਸਰਕਲ ਲਗਾਇਆ ਹੋਇਆ, ਤੇ ਇਹਨੂੰ ਆਪਾਂ ਇਹ ਪੱਤੀਆਂ ਜਿਹੜੀਆਂ ਉਹ ਜੋੜ ਲਾਂਗੇ। ਇੱਦਾਂ ਥੋੜ੍ਹਾ ਤੁਸੀਂ ਡਾਰਕ ਵੀ ਕਰ ਸਕਦੇ ਹੈਗੇ ਆ। ਇਹ ਇਸ ਤਰ੍ਹਾਂ ਦੇਖੋ, ਸਾਰੀਆਂ ਪੱਤੀਆਂ ਆਪਣੀਆਂ ਕੰਪਲੀਟ ਹੋ ਗਈਆਂ। ਤੇ ਬਾਅਦ ਵਿੱਚ ਇਹਨੂੰ ਕਿਵੇਂ ਬਣਾਉਣਾ ਹੈਗਾ ਉਹ ਅੱਜ ਦੇ ਲਾਈਵ, ਜਿਵੇਂ ਕਿ 14 ਨਵੰਬਰ ਦੇ ਲਾਈਵ 'ਚ ਤੁਹਾਨੂੰ ਮਿਲ ਜੇਗਾ ਸਾਰਾ, ਕਿਹੜੀ ਕਿਹੜੀ ਚੀਜ਼ ਚਾਹੀਦੀ ਹੈ, ਇਹਨੂੰ ਕਿਵੇਂ ਬਣਾਉਣਾ ਹੈਗਾ, ਸਾਰਾ ਮੈਂ ਦੱਸਿਆ ਹੋਇਆ। ਫੋਲੋ ਸਬਸਕ੍ਰਾਈਬ ਕਰ ਲਿਓ, ਆਪਦੇ ਸ਼ਹਿਰ ਪਿੰਡ ਦਾ ਨਾਮ ਜ਼ਰੂਰ ਦੱਸਿਆ ਕਰੋ ਜਿਨ੍ਹਾਂ ਜਿਨ੍ਹਾਂ ਨੇ ਵੀ ਆਰੀ ਸਿੱਖੀ ਹੈ। ਤੇ ਜਿਹੜੇ ਜਿਹੜੇ ਵੀ ਤੁਸੀਂ ਆਪਣੇ ਸੋਹਣੇ ਸੋਹਣੇ ਸੂਟ ਤਿਆਰ ਕਰ ਰਹੇ ਹੋ ਹਨਾ, ਤਾਂ ਕਮੈਂਟ ਆ ਜਿਹੜਾ ਉਹ ਜ਼ਰੂਰ ਸੋਹਣਾ ਜਿਹਾ ਕਰ ਦਿਆ ਕਰੋ, ਕਿਉਂਕਿ ਇਹੀ ਹੌਸਲਾ ਹੁੰਦਾ ਹਨਾ, ਇਸੇ ਹੌਸਲੇ ਆਪਾਂ ਅੱਗੇ ਤੁਹਾਨੂੰ ਲਈ ਸੋਹਣੇ ਸੋਹਣੇ ਡਿਜ਼ਾਈਨ ਲਿਆਉਂਦੇ ਰਵਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।